ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੰਥ ਰਤਨ ਗਿਆਨੀ sant maskeen ji ਦੀ katha ਹੈ। maskeen ji di katha ਹੈ ਕਿ ਉਹ katha ਵਿੱਚ ਦੱਸਦੇ ਨੇ ਕਿ ਜਦੋਂ ਉਹਨਾਂ ਦੀ ਜੈਨੀ ਸਾਧੂ ਨਾਲ ਇੱਕ ਬਹਿਸ ਹੋ ਗਈ। ਕਿਹੜੀ ਬਹਿਸ ਸੀ, ਕਿਸ ਗੱਲੇ ਉਹਨਾਂ ਦੀ ਬਹਿਸ ਹੋ ਗਈ ਜੈਨੀ ਸਾਧੂ ਨਾਲ। ਆਓ maskeen ji ਦੀ katha ਸੁਣੀਏ ਤੇ katha ਦੇ ਅੰਤ ਵਿੱਚ ਵਿਚਾਰ ਕਰਾਂਗੇ maskeen ji ਕਿਸ ਕਾਰਨ ਲਈ, ਕਿਸ ਵਜ੍ਹਾ ਨਾਲ ਉਹਨਾਂ ਦੀ ਉਹਨਾਂ ਨਾਲ ਬਹਿਸ ਹੋ ਗਈ।
ਇੱਕ ਜੈਨੀ ਸਾਧੂ ਨਾਲ ਗਰੀਡੀ ਦੇ ਵਿੱਚ ਕਿਧਰੇ ਬਹਿਸ ਹੋ ਗਈ। ਮੈਨੂੰ ਕਹਿਣ ਲੱਗਾ, maskeen ji, धर्म तो जगत में बहुत से हैं, पर जो अहिंसा है वो परमो धर्म है, परम धर्म है। ਮੇਰੇ ਕੋਲ ਵੀ ਰਿਹਾ ਨਹੀਂ ਗਿਆ। ਮੈਂ ਕਿਹਾ, ਸੰਤ ਜੀ, हम तो यहाँ सिर्फ दर्शन करने आए थे, घूमने आए थे, आपने विवाद चला दिया। अहिंसा परम धर्म नहीं है, धर्म का एक छोटा सा अंग है। ਇਹਦੇ ਉੱਤੇ ਮੈਂ ਉਦਾਹਰਨ ਦਿੱਤੇ, ਜਿਵੇਂ ਉਂਗਲ ਮੇਰੇ ਸਰੀਰ ਦਾ ਇੱਕ ਅੰਗ ਹੈ, ਇੱਕ ਉਂਗਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ।
ਵਾਹਿਗੁਰੂ।
ਜੈਸੇ ਮੇਰਾ ਇੱਕ ਵਾਲ ਸਰੀਰ ਦਾ ਇੱਕ ਅੰਗ ਹੈ ਤੇ ਵਾਲ ਝੜ ਜਾਏ ਤਾਂ ਸਰੀਰ ਨਹੀਂ ਝੜਦਾ, ਇਸ ਵਾਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ। ਜੈਸੇ ਨਾਖੂਨ ਮੇਰਾ ਸਰੀਰ ਦਾ ਇੱਕ ਅੰਗ ਹੈ, ਪਰ ਇਹ ਨਾਖੂਨ ਕੱਟ ਦਈਏ ਤਾਂ ਵੀ ਇਹ ਸਰੀਰ ਹੋ ਸਕਦਾ ਹੈ। ਅਹਿੰਸਾ ਧਰਮ ਦਾ ਇੱਕ ਬਹੁਤ ਨਿੱਕਾ ਜਿਹਾ ਅੰਗ ਹੈ, ਸੰਪੂਰਨ ਧਰਮ ਨਹੀਂ ਹੈ। ਪਰਮ ਧਰਮ ਦੀ ਤੇ ਗੱਲ ਛੱਡੋ। ਇਸ ਤੇ ਫਿਰ ਬਹਿਸ ਲੰਬੀ ਹੋ ਗਈ। ਲੰਬੀ ਜਦ ਬਹਿਸ ਹੋ ਗਈ, ਉਹਨੇ ਕਿਹਾ ਮੈਨੂੰ, maskeen ji, ਤੁਹਾਡੇ ਨਾਲ ਵਿਚਾਰ ਕਰਦਿਆਂ ਕਰਦਿਆਂ ਤੇ ਮੇਰਾ ਸਿਰ ਦੁਖਣ ਲੱਗ ਪਿਆ। ਤੁਹਾਡਾ ਸਿਰ ਨਹੀਂ ਦੁਖਦਾ? ਮੈਂ ਕਿਹਾ, ਦੁਖਦਾ ਤੇ ਮੇਰਾ ਹੀ ਪਿਆ, ਉਹ ਕਾਫੀ ਸਮੇਂ ਦਾ ਤੁਸੀਂ ਸਿਰ ਹੀ ਦਿਖਾ ਰਹੇ ਮੇਰਾ, ਹੋਰ ਕੀ ਹੈ? ਮੈਂ ਤੇ ਸਿਰਫ ਘੁੰਮਣ ਆਇਆ ਸੀ। ਬਟੂਏ 'ਚ ਉਹਨਾਂ ਨੇ ਦਵਾਈ ਕੱਢੀ, ਪਾਣੀ ਮੰਗਾਇਆ ਤੇ ਪਾਣੀ ਨਾਲ ਉਹ ਦਵਾਈ ਖਾ ਗਏ। ਮੈਂ ਕਿਹਾ, ਸੰਤ ਜੀ, ਇਹ ਕੀ ਖਾਧਾ ਹੈ? ਕਹਿੰਦੇ ਨੇ, ਕਾਫੀ ਦਿਨਾਂ ਦਾ ਨਜ਼ਲਾ ਹੈ, ਉਹਦੇ ਨਾਲ ਹਲਕੀ ਜਿਹੀ ਹਰਾਰਤ ਰਹਿੰਦੀ ਹੈ।
ਤੁਹਾਡੇ ਨਾਲ ਬਹਿਸ ਕਰਦਿਆਂ ਜ਼ਰਾ ਜ਼ਿਆਦਾ ਹੋ ਗਈ ਹੈ, ਸਿਰ ਜ਼ਿਆਦਾ ਦੁਖਣ ਲੱਗ, ਦਵਾਈ ਲਈ ਹੈ। ਮੈਂ ਕਿਹਾ ਨਜ਼ਲੇ ਜ਼ੁਕਾਮ ਦੇ ਤੇ ਕੀਟਾਣੂ ਆਉਂਦੇ ਨੇ, ਜੀਵ ਆਉਂਦੇ ਨੇ, ਇਹ ਜਿਹੜੀ ਤੁਸੀਂ ਦਵਾਈ ਖਾਧੀ ਉਹ ਤੇ ਵਿਚਾਰੇ ਮਰ ਜਾਣ, ਬੜੀ ਜੀਵ ਹੱਤਿਆ ਕੀਤੀ ਤੁਸੀਂ, ਇਹਨਾਂ ਨੂੰ ਪਲਣ ਦਿਓ, ਸਾਰਿਆਂ ਨੂੰ ਜ਼ੁਕਾਮ ਲੱਗਣ ਦਿਓ, ਨਜ਼ਲਾ ਲੱਗਣ ਦਿਓ। ਟਾਈਫਾਈਡ ਦੇ ਕੀਟਾਣੂ ਆਉਂਦੇ ਨੇ, ਮਲੇਰੀਏ ਦੇ ਮੱਛਰ ਆਉਂਦੇ ਨੇ, ਤਪੇ ਦਿਗ ਦੇ ਕੀਟਾਣੂ ਆਉਂਦੇ ਨੇ, ਦਵਾਈਆਂ ਨਾਲ ਇਹਨਾਂ ਨੂੰ ਮਾਰਿਆ ਜਾਂਦਾ, ਹੋਰ ਕੀ ਹੈ। ਕੁਝ ਐਸੇ ਕੀਟਾਣੂ ਜੋ ਸਰੀਰ ਲਈ ਹਾਨੀਕਾਰਕ ਨੇ, ਦਵਾਈ ਦੇ ਕੇ ਉਹਨਾਂ ਨੂੰ ਮਾਰਨਾ ਪੈਂਦਾ ਹੈ। ਕੁਝ ਐਸੇ ਮਨੁੱਖ ਧਰਮ, ਇਨਸਾਨੀਅਤ, ਕੌਮ, ਦੇਸ਼ ਲਈ ਹਾਨੀਕਾਰਕ ਆਉਂਦੇ ਨੇ, ਇੱਕ ਪਾਸੇ ਕਰਨਾ ਪੈਂਦਾ, ਇੱਕ ਪਾਸੇ ਕਰਨਾ ਪੈਂਦਾ। ਅਹਿੰਸਾ ਪਰਮ ਧਰਮ ਨਹੀਂ ਹੈ, ਧਰਮ ਦਾ ਇੱਕ ਛੋਟਾ ਜਿਹਾ ਅੰਗ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਔਰੰਗਜ਼ੇਬ ਦੇ ਚੰਦ ਅਹਿਲਕਾਰ ਜੋ ਸਤਿਗੁਰੂ ਦੇ ਸ਼ਰਧਾ ਰੱਖਦੇ ਸਨ, ਉਹਨਾਂ ਨੇ ਕਿਧਰੇ ਬੇਨਤੀ ਕੀਤੀ, ਮਹਾਰਾਜ ਤੁਹਾਡੇ ਹੱਥ ਦੇ ਤਲਵਾਰ ਚੰਗੀ ਨਹੀਂ ਲੱਗਦੀ, ਇਹ ਤੀਰ ਕਮਾਨ ਚੰਗੀ ਨਹੀਂ ਲੱਗਦੀ, ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਵਾਰਸ, ਤੁਹਾਡੇ ਹੱਥ ਦੇ 'ਚ ਬੰਦੂਕ ਨਹੀਂ ਚੰਗੀ ਲੱਗਦੀ, ਤੁਹਾਡੇ ਹੱਥ ਦੇ 'ਚ ਮਾਲਾ ਚੰਗੀ ਲੱਗਦੀ, ਤੁਸੀਂ ਬੰਦਗੀ ਕਰਦੇ ਚੰਗੇ ਲੱਗਦੇ ਹੋ, ਤੁਸੀਂ ਲੋਕਾਂ ਨੂੰ ਪ੍ਰਭੂ ਨਾਲ ਜੋੜਦੇ ਚੰਗੇ ਲੱਗਦੇ ਹੋ, ਲੜਦੇ ਚੰਗੇ ਨਹੀਂ ਲੱਗਦੇ।
ਛੋਟਾ ਜਿਹਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਤੁਹਾਡੇ ਹੱਥ ਦੇ ਤਲਵਾਰ ਸ਼ੋਭਾ ਨਹੀਂ ਦਿੰਦੀ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਸੁਣੋ, ਸ੍ਰੀ ਮੁਖਵਾਕ, ਪਾਤਸ਼ਾਹੀ ਦਸਵੀਂ, ਜ਼ਫਰਨਾਮਾ। ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਐ ਜੋ ਮੈਂ ਤਲਵਾਰ ਚੁੱਕੀ ਹੈ ਲਾਚਾਰ ਹੋ ਕੇ, ਮਜਬੂਰ। ਐ ਜੋ ਮੈਂ ਬੰਦੂਕ ਚੁੱਕੀ ਹੈ ਮੇਰੀ ਖੁਸ਼ੀ ਨਹੀਂ ਹੈ, ਖੁਸ਼ੀ ਨਾਲ ਨਹੀਂ ਚੁੱਕੀ, ਲਾਚਾਰ ਹੋ ਕੇ ਚੁੱਕੀ ਹੈ, ਮਜਬੂਰ ਹੋ ਕੇ ਚੁੱਕੀ ਹੈ। ਕੀ ਮਜਬੂਰੀ ਹੈ?
ਵਾਹਿਗੁਰੂ
ਦੂਸਰੀਆਂ ਪੰਕਤੀਆਂ ਸਤਿਗੁਰੂ ਖੁਲਾਸਾ ਕਰਦਾ। ਇੱਕ ਜ਼ਾਲਮ ਮਨੁੱਖ ਆਪਣੇ ਪੈਰਾਂ ਤਲੇ ਮਜ਼ਲੂਮਾਂ ਨੂੰ, ਕਮਜ਼ੋਰਾਂ ਨੂੰ ਲਿਤਾੜੀ ਜਾ ਰਿਹਾ, ਲਿਤਾੜੀ ਜਾ ਰਿਹਾ, ਲਿਤਾੜੀ ਜਾ ਰਿਹਾ। ਜੇ ਮੈਂ ਹੱਥ ਜੋੜ ਕੇ ਉਹਨੂੰ ਰੋਕਾਂ ਬਈ ਤੂੰ ਆਪਣੇ ਕਦਮ ਰੋਕ, ਤੇਰੇ ਕਦਮਾਂ ਦੇ ਥੱਲੇ ਗਰੀਬ ਮਾਰੇ ਜਾਂਦੇ ਨੇ, ਤੇਰੇ ਕਦਮਾਂ ਦੇ ਥੱਲੇ ਮਜ਼ਲੂਮ ਚਿੱਥੇ ਜਾਂਦੇ ਨੇ, ਤੂੰ ਆਪਣੇ ਕਦਮ ਰੋਕ।
ਤੇ ਜੇ ਉਹ ਜ਼ੋਰਾਵਰ ਜ਼ਾਲਮ ਇਹ ਆਖੇ ਮੈਂ ਕਦਮ ਨਹੀਂ ਰੋਕਣੇ, ਤਾਂ ਮਹਾਰਾਜ ਕਹਿੰਦੇ ਨੇ ਮੈਂ ਹੱਥ ਜੋੜਨਾ ਇੱਕ ਪਾਸੇ ਕਰਕੇ ਪੈਰਾਂ ਨੂੰ ਤੋੜ ਕੇ ਕਦਮ ਰੋਕਾਂਗਾ। ਇਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ।
ਵਾਹਿਗੁਰੂ।
ਹਲਾਲ ਹੈ, ਜਾਇਜ਼ ਹੈ ਉਸ ਵਕਤ ਤਲਵਾਰ ਚੁੱਕਣਾ ਜਦ ਜ਼ਾਲਮ ਆਪਣੇ ਕਦਮ ਨਾ ਰੋਕੇ। ਅਹਿੰਸਾ ਪਰਮ ਧਰਮ ਸਿੱਖ ਜਗਤ ਦੇ ਚ ਨਹੀਂ ਹੈ। ਇਸ ਪਰਮ ਧਰਮ ਕਰਕੇ ਹਿੰਦੁਸਤਾਨ 2000 ਸਾਲ ਗੁਲਾਮ ਰਿਹਾ। ਇਸ ਵਾਸਤੇ ਮੈਂ ਦੋ ਸ਼ਬਦ ਕਹੇ ਸਨ, ਇਸ ਨਾਲ ਥੋੜ੍ਹੇ ਜਿਹਾ ਕੁਝ ਲੋਕ ਦੇਸ਼ ਦੇ ਔਖੇ ਵੀ ਹੋਏ, ਪਰ ਬਹੁਤ ਸਾਰੇ ਸਹਿਮਤ ਵੀ ਹੋਏ। ਮੈਂ ਕਿਹਾ ਬੌਧ ਮਤ, ਬੌਧ ਧਰਮ ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਜੈਨ ਧਰਮ ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਇਹਦੇ ਉੱਤੇ ਮੈਂ ਇਹ ਦਲੀਲ ਦਿੱਤੀ, ਮੈਂ ਕਿ ਸਾਰੇ ਹੀ ਭਿਕਸ਼ੂ ਬਣ ਜਾਣ, ਚਲੋ ਮੰਨ ਲੈਂਦੇ ਹਾਂ ਗੱਲ ਸਵਾਮੀ ਮਹਾਵੀਰ ਦੀ ਤੇ ਮਹਾਤਮਾ ਬੁੱਧ ਦੀ, ਸਾਰੇ ਭਿਕਸ਼ੂ ਬਣ ਜਾਣ ਸਾਰੇ, ਤਾਂ ਫਿਰ ਦੇਗਾ ਕੌਣ? ਕੌਣ ਦੇਗਾ? ਕਿਸ ਨੇ ਚੁਟਕੀ ਆਟਾ ਪਾਣਾ ਹੈ ਭਾਂਡੇ 'ਚ? ਕਿਉਂਕਿ ਸਾਰੇ ਹੀ ਭਿਕਸ਼ੂ ਬਣੇ ਹੋਏ ਨੇ। ਤੇ ਜੇ ਸਾਰੇ ਹੀ ਗ੍ਰਸਤ ਦਾ ਤਿਆਗ ਕਰ ਦੇਣ ਤਾਂ 200 ਸਾਲ ਬਾਅਦ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਹੋਵੇਗਾ, ਇੱਕ ਵੀ ਨਹੀਂ ਹੋਵੇਗਾ। ਮਨੁੱਖਤਾ ਨੂੰ ਜ਼ਮੀਨ ਤੋਂ ਖਾਲੀ ਕਰਨਾ ਹੈ, ਬਿਲਕੁਲ ਖਤਮ ਕਰਨਾ ਹੈ, ਤਾਂ ਫਿਰ ਬੌਧ ਧਰਮ ਹੈ, ਜੈਨ ਧਰਮ ਹੈ, ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਉਹਨਾਂ ਦੇ ਉੱਘੇ ਪ੍ਰਚਾਰਕ ਵੀ ਮੰਨ ਗਏ, ਕਹਿਣ ਲੱਗੇ ਹਾਂ। ਮੈਂ ਔਰ ਇਸ ਤੋਂ ਮੈਂ ਉਹਨਾਂ ਨੂੰ ਸ਼ਾਬਾਸ਼ ਦਿੱਤੀ, ਤੁਸੀਂ ਵਿਚਾਰ ਵਟਾਂਦਰੇ 'ਚ ਤਲਖ ਨਹੀਂ।
ਸੰਗਤ ਜੀ, maskeen ji ਦੇ ਬਚਨ, ਉਹਨਾਂ ਦੇ ਬੋਲ ਕਿ ਸੰਸਾਰ ਦੇ ਵਿੱਚ ਅਹਿੰਸਾ ਇੱਕ ਸਹੀ ਮਾਰਗ ਨਹੀਂ ਹੈ। ਸੰਸਾਰ ਦੇ ਵਿਚਰਨ ਸੇ ਜਿੱਦਾਂ ਕਈ ਲੋਕ ਪਾਪ ਕਰਦੇ ਹਨ ਨਾ, ਗਰੀਬਾਂ ਤੇ ਅਤਿਆਚਾਰ ਕਰਦੇ ਹਨ, ਜਿਵੇਂ ਪਹਿਲੇ ਪੁਰਾਤਨ ਸਮੇਂ ਤੇ ਕਰਦੇ ਸਨ। ਪੁਰਾਤਨ ਸਮੇਂ ਦੇ ਵਿੱਚ ਗਰੀਬਾਂ ਤੇ ਸ਼ੂਦਰਾਂ ਤੇ ਅਤਿਆਚਾਰ ਕਰਦੇ ਸਨ ਰਾਜੇ ਮਹਾਰਾਜੇ, ਤੇ ਉਹ ਇੱਕ ਗਲਤ ਕੰਮ ਸੀ। ਉਹ ਸਹੀ ਸੰਸਾਰ ਦੇ ਵਿਚਰਨ ਦਾ ਰਸਤਾ ਨਹੀਂ ਸੀ। ਕਿਸੇ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਪੁੱਛਿਆ ਕਿ ਤੁਸੀਂ ਹਥਿਆਰ ਕਿਉਂ ਚੁੱਕੇ ਹਨ?
ਤੁਸੀਂ ਗੁਰੂ ਨਾਨਕ ਦੀ ਜੋਤ ਹੋ, ਤੁਸੀਂ ਸਿਮਰਨ ਕਰੋ, ਤੁਹਾਡੇ ਹੱਥ 'ਤੇ ਮਾਲਾ ਹੋਣੀ ਚਾਹੀਦੀ ਹੈ। ਤੇ ਗੁਰੂ ਨਾਨਕ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤੇ ਕਿ ਜਿਹੜਾ ਇਨਸਾਨ, ਜਿਹੜਾ ਰਾਜਾ ਗਰੀਬਾਂ ਤੇ ਅਤਿਆਚਾਰ ਕਰਦਾ ਹੈ, ਜੋ ਤੁਹਾਡੇ ਤੇ ਜ਼ੁਲਮ ਕਰਦਾ ਹੈ, ਕਿਸੇ ਗਰੀਬ ਤੇ ਜ਼ੁਲਮ ਕਰਦਾ ਹੈ, ਅਗਰ ਉਹ ਪਿਆਰ ਨਾਲ ਨਹੀਂ ਮੰਨਦਾ, ਅਗਰ ਉਹਨੂੰ ਅਸੀਂ ਰਿਕੁਐਸਟ ਕਰਦੇ ਹਾਂ, ਉਸ ਨੂੰ ਪ੍ਰਾਰਥਨਾ ਕਰਦੇ ਹਾਂ ਕਿ ਤੂੰ ਛੱਡ ਦੇ, ਇਹ ਕੰਮ ਨਾ ਕਰ, ਤੇ ਅਗਰ ਉਹ ਪਿਆਰ ਦੇ ਨਾਲ ਨਹੀਂ ਮੰਨਦਾ ਤੇ ਉਸ ਵਕਤ ਫਿਰ ਹਥਿਆਰ ਚੁੱਕਣੇ ਪੈਂਦੇ ਨੇ। ਇਸ ਸੰਸਾਰ ਦੇ ਵਿਚਰਦਿਆਂ ਕਾਫੀ ਸਾਰੇ ਲੋਕ ਗਲਤ ਕੰਮ ਵੀ ਕਰਦੇ ਹਨ, ਭਾਵ ਕਿ ਗਲਤ ਵਿਚਾਰ ਵੀ ਰੱਖਦੇ ਹਨ, ਗਲਤ ਕੁਸੰਗਤ ਵਿੱਚ ਪਏਦੇ ਹਨ। ਤੇ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਕੋਈ ਅਮੀਰ ਗਰੀਬਾਂ ਤੇ ਅਤਿਆਚਾਰ ਕਰਦਾ ਹੈ ਨਾ, ਤੇ ਅਸੀਂ ਗਲਤ ਕੁਸੰਗਤ ਕਰਦੇ ਹਾਂ ਨਾ, ਤਾਂ ਉਹ ਇੱਕ ਹੀ ਬਰਾਬਰ ਹੈ। ਸਾਨੂੰ ਇਨ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਨਿਰਬਲ ਤੇ ਅਸੀਂ ਨਾ ਕ੍ਰੋਧ ਕਰੀਏ, ਨਾ ਉੱਤੇ ਗੁੱਸਾ ਕਰੀਏ ਉਸ 'ਤੇ। ਸਾਨੂੰ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ। ਅਗਰ ਕੋਈ ਗਰੀਬ ਤੇ ਅਤਿਆਚਾਰ ਕਰਦਾ ਹੈ ਨਾ, ਤੇ ਅਗਰ ਉਹ ਨਹੀਂ ਸੁਣਦਾ ਪਿਆਰ ਨਾਲ, ਤੇ ਫਿਰ ਉਸ ਵੇਲੇ ਬੰਦਾ ਹਥਿਆਰ ਚੁੱਕਦਾ ਹੈ, ਫਿਰ ਉਸ ਨਾਲ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਫਿਰ ਬੰਦਾ ਕਰਦਾ ਹੈ। ਸੰਗਤ ਜੀ, ਸਾਨੂੰ ਇਸ ਸੰਸਾਰ ਦੇ ਵਿਚਰਨਾ ਹੈ ਨਾ, ਤੇ ਸਾਰਿਆਂ ਨੂੰ ਇੱਕ ਨਾਲ ਲੈ ਕੇ ਚੱਲਣਾ ਪਏਗਾ, ਸਾਰਿਆਂ ਨੂੰ ਇੱਕ ਬਰਾਬਰ ਸਮਝਣਾ ਪਏਗਾ। ਕੋਈ ਬੜਾ ਨਹੀਂ, ਕੋਈ ਨਿੱਕਾ ਨਹੀਂ, ਕੋਈ ਛੋਟਾ ਨਹੀਂ। ਗੁਰੂ ਦੇ ਦਰਬਾਰ ਵਿੱਚ ਅਗਰ ਸਾਰੇ ਇੱਕੋ ਥਾਂ ਬੈਠ ਕੇ ਲੰਗਰ ਖਾ ਸਕਦੇ ਹਾਂ ਨਾ, ਤੇ ਇਸ ਸੰਸਾਰ ਦੇ ਵਿੱਚ ਵੀ ਅਸੀਂ ਇੱਕੋ ਜਿਹੇ ਰਹਿ ਕੇ, ਇੱਕੋ ਥਾਂ ਤੇ ਰਹਿ ਕੇ ਚੱਲ ਸਕਦੇ ਹਾਂ, ਵਿਚਰ ਸਕਦੇ ਹਾਂ। ਕੋਈ ਵਿਤਕਰਾ ਨਹੀਂ ਕਰਨਾ ਕਿਸੇ ਨਾਲ ਵੀ, ਸਭ ਨੂੰ ਇੱਕੋ ਜਿਹਾ। ਸਭ ਪਰਮਾਤਮਾ ਦੀ ਜੋਤ ਹਨ, ਪਰਮਾਤਮਾ ਦੇ ਬਣਾਏ ਦੇ ਇਹ ਸਰੂਪ ਹੈ, ਇਨਸਾਨ ਹਨ ਜੋ ਵਿਚਰ ਰਹੇ ਹਨ ਸੰਸਾਰ ਦੇ ਵਿੱਚ। ਸਾਨੂੰ ਸਾਰਿਆਂ ਨੂੰ ਇੱਕ ਲੈ ਕੇ ਚੱਲਣਾ ਚਾਹੀਦਾ, ਇੱਕ ਬਰਾਬਰ ਸਮਝਣਾ ਚਾਹੀਦਾ ਤੇ ਪ੍ਰੀਤਮ ਵਾਹਿਗੁਰੂ ਦੀ ਬਾਣੀ ਪੜ੍ਹਨੀ ਚਾਹੀਦੀ ਆ, ਤਾਂ ਹੀ ਅਸੀਂ ਸਾਰਿਆਂ ਨਾਲ ਰਲ ਮਿਲ ਕੇ ਰਹਿ ਸਕਦੇ ਹਾਂ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। maskeen ji ਨੇ katha, ਛੋਟੀ ਜਿਹੀ katha ਸੀ, ਬਟ ਉਹਨਾਂ ਨੇ ਸਮਝਾਇਆ ਕਿ ਅਤਿਆਚਾਰ ਕੋਈ ਸਹੀ ਮਾਰਗ ਨਹੀਂ ਹੈ ਸੰਸਾਰ ਦੇ ਵਿੱਚ। ਸਾਨੂੰ ਗੁਰੂ ਦੇ ਨਾਲ ਜੁੜਨਾ ਚਾਹੀਦਾ, ਗੁਰੂ ਦੀ ਬਾਣੀ ਪੜ੍ਹਨੀ ਚਾਹੀਦੀ ਹੈ, ਸਾਰਿਆਂ ਨਾਲ ਇੱਕ ਰਹਿ ਕੇ ਰਹਿਣਾ ਚਾਹੀਦਾ ਹੈ। ਸੰਗਤ ਜੀ, ਦਿਓ ਸਾਨੂੰ ਇਜਾਜ਼ਤ, ਨਵੀਂ katha ਵਿਚਾਰਾਂ ਦੇ ਨਾਲ ਤੁਹਾਡੇ ਨਾਲ ਫਿਰ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।